ਤਾਨਸੈਨ, ਵੀ ਤੇਰੇ ਤੋਂ ਕੋਈ ਵਧੀਆ ਵੀ ਗਾਉਣ ਵਾਲਾ ਹੈ? ਤੇਰੇ ਤੋਂ ਕੋਈ ਵਧੀਆ ਵੀ ਗਾਉਣ ਵਾਲਾ ਹੈ? ਉਹਨੇ ਆਖਿਆ, ਮਹਾਰਾਜ ਹੈ, ਮੇਰੇ ਤੋਂ ਵੀ ਵਧੀਆ ਗਾਉਣ ਵਾਲਾ ਹੈ। ਕਹਿਣ ਲੱਗਾ, ਕੌਣ ਹੈ? ਕਹਿਣ ਲੱਗਾ, ਮੇਰਾ ਇੱਕ ਉਸਤਾਦ ਆ, ਨਾਮ ਉਹਦਾ ਹਰੀਦਾਸ ਹੈ, ਉਹ ਬਹੁਤ ਸੋਹਣਾ ਗਾਉਂਦਾ ਹੈ। ਕਹਿਣ ਲੱਗਾ ਵੀ ਤੂੰ ਮੈਨੂੰ ਕਿਤੇ ਜੇ ਮਿਲਵਾ ਦੇਵੇਂ ਤੇ ਬਹੁਤ ਚੰਗੀ ਗੱਲ ਹੋਏਗੀ, ਵੀ ਮਤਲਬ ਤੂੰ ਇੰਨਾ ਸੋਹਣਾ ਗਾਉਂਦਾ, ਉਹ ਕਿੰਨਾ ਸੋਹਣਾ ਗਾਉਂਦਾ ਹੋਏਗਾ। ਉਹਨੇ ਆਖਿਆ, ਜੀ ਠੀਕ ਆ। ਦੋਨਾਂ ਨੇ ਤਿਆਰੀ ਕਰ ਲਈ। ਅਕਬਰ ਬਾਦਸ਼ਾਹ ਤੇ ਤਾਨਸੈਨ ਦੋਨੇ ਉਹਨੂੰ ਮਿਲਣ ਚਲੇ ਗਏ। ਤੇ ਰਸਤੇ 'ਚ ਜਾਂਦਿਆਂ ਜਾਂਦਿਆਂ ਤਾਨਸੈਨ ਇੱਕ ਗੱਲ ਕਹਿੰਦਾ ਅਕਬਰ ਨੂੰ, ਕਹਿਣ ਲੱਗਾ, ਅਕਬਰ, ਗਾਉਂਦਾ ਤੇ ਉਹ ਬਹੁਤ ਵਧੀਆ ਹੈ, ਗਾਉਂਦਾ ਤੇ ਉਹ ਬਹੁਤ ਵਧੀਆ ਹੈ, ਪਰ ਗਾਉਂਦਾ ਉਹ ਆਪਦੇ ਮਨ ਨਾਲ ਹੈ। ਜਦੋਂ ਉਹਦਾ ਦਿਲ ਕੀਤਾ ਨਾ, ਉਹਨੇ ਉਦੋਂ ਗਾਉਣਾ ਹੈ। ਹੁਣ ਆਪਾਂ ਦੋਨੇ ਚਲੇ ਗਏ ਤੇ ਜਾ ਕੇ ਉਹਨੂੰ ਕਹੀਏ, ਮਹਾਰਾਜ ਤੁਸੀਂ ਗਾਓ ਕੁਝ, ਉਹਦਾ ਦਿਲ ਕੀਤਾ ਤੇ ਉਹਨੇ ਗਾਉਣਾ ਹੈ, ਜੇ ਉਹਦਾ ਦਿਲ ਨਾ ਕੀਤਾ ਤੇ ਉਹਨੇ ਨਹੀਂ ਗਾਉਣਾ। ਅਕਬਰ ਕਹਿੰਦਾ, ਕੋਈ ਗੱਲ ਨਹੀਂ, ਸਬਰ ਦੀ ਗੱਲ ਹੈ, 2, 3, 4 ਦਿਨ ਦੀ ਸਬਰ ਹੈ, ਕਰ ਲਵਾਂਗੇ। 2 ਦਿਨ ਨਹੀਂ ਗਾਊ, 4 ਦਿਨ ਨਹੀਂ ਗਾਊ, 5 ਦਿਨ ਨਹੀਂ ਗਾਊਗਾ। ਕਹਿਣ ਲੱਗਾ, ਠੀਕ ਆ ਜੀ, ਤੁਰ ਪਏ। ਆਖਰਕਾਰ ਹਰੀਦਾਸ ਨੂੰ ਜਾ ਕੇ ਮਿਲੇ ਹੈ, ਉਹ ਆਰਾਮ ਨਾਲ ਬੈਠਾ ਹੋਇਆ ਹੈ, ਸਨਮਾਨ ਕੀਤਾ, ਸਤਿਕਾਰ ਨਾਲ ਬਹਿ ਗਏ। ਉਹਨੇ ਜੀ 2-3 ਦਿਨ ਗਾਇਆ ਹੀ ਨਾ। ਹੁਣ ਬੰਦੇ ਦਾ ਸਬਰ ਟੁੱਟ ਜਾਂਦਾ ਬਹੁਤ ਜਲਦੀ, ਸਾਡਾ ਵੀ ਕਿਤੇ ਨਾ ਕਿਤੇ ਸਬਰ ਟੁੱਟ ਜਾਂਦਾ। ਇੱਕ ਦਿਨ ਸਾਨੂੰ ਪਰਮਾਤਮਾ ਦੇ ਦਰ ਤੋਂ ਕੁਝ ਮਿਲੇ ਨਾ, ਦੂਜੇ ਦਿਨ ਕਹਿੰਦੇ ਗੁਰਦੁਆਰੇ ਨਹੀਂ ਅਸੀਂ ਆਉਣਾ ਗਾ, ਦੂਜੇ ਦਿਨ ਕਹਿੰਦੇ ਹੁਣ ਨਹੀਂ ਮੈਂ ਸੇਵਾ ਕਰਿਆ ਕਰਨੀ। ਮਤਲਬ ਇੰਨਾ ਕੁ ਤੇਰਾ ਸਬਰ ਹੈ ਜਿਹੜਾ ਜਲਦੀ ਟੁੱਟ ਗਿਆ। ਅਕਬਰ ਹੌਲੀ ਹੌਲੀ ਤਾਨਸੈਨ ਨੂੰ ਕਹਿੰਦਾ, ਕਦੋਂ ਕੁ ਗਾਊਗਾ? ਕਹਿੰਦਾ, ਮੈਂ ਤੈਨੂੰ ਕਿਹਾ ਤੇ ਸੀਗਾ ਵੀ ਉਹ ਆਪਦੇ ਮਨ ਨਾਲ ਗਾਉਂਦਾ ਹੈ। ਅਕਬਰ ਕਹਿੰਦਾ, ਕੋਈ ਗੱਲ ਨਹੀਂ, ਸਬਰ ਕਰ ਲੈਂਦੇ। ਉਹਨੇ ਬੜਾ ਲੰਬਾ ਸਮਾਂ ਨਾ ਗਾਇਆ। ਅਕਬਰ ਕਹਿੰਦਾ, ਚੱਲ ਭਾਈ ਤਿਆਰੀ ਕਰੀਏ, ਆਪਾਂ ਦੁਬਾਰਾ ਆਪਣੇ ਰਾਜ ਭਾਗ ਨੂੰ ਸੰਭਾਲੀਏ, ਆਪਾਂ ਨੂੰ ਇਹਨੇ ਕੁਝ ਸੁਣਾਉਣਾ ਨਹੀਂ, ਆਪਾਂ ਐਵੇਂ ਸਮਾਂ ਜਿਹੜਾ ਵਾ ਬਰਬਾਦ ਕਰ ਰਹੇ। ਕਹਿੰਦੇ ਹੋਇਆ ਕੀ ਕਿ ਅਕਬਰ ਨੇ ਤਿਆਰੀ ਕਰ ਲਈ, ਇਹਨੇ ਉਧਰੋਂ ਗਾਉਣਾ ਸ਼ੁਰੂ ਕਰ ਲਿਆ। ਅਕਬਰ ਆਰਾਮ ਨਾਲ ਬੈਠਾ ਸੁਣਨ ਲੱਗ ਪਿਆ, ਉਹਨੂੰ ਪਤਾ ਨਹੀਂ ਲੱਗਿਆ ਆਸੇ-ਪਾਸੇ ਕੌਣ ਹੈ। ਤੇ ਜਦੋਂ ਉਹਨੇ ਸਮਾਪਤੀ ਕੀਤੀ ਨਾ ਹਰੀਦਾਸ ਨੇ, ਤੇ ਉਹਦਾ ਮਾਨ ਸਨਮਾਨ ਰੱਜ ਕੇ ਕੀਤਾ ਹੋਏਗਾ ਉਹਨੇ, ਤੇ ਰਸਤੇ ਵਿੱਚ ਤੁਰਿਆਂ ਜਾਂਦਿਆਂ ਵਿਦਾ ਲੈ ਕੇ ਵਿਦਾ ਹੋਏ ਉੱਥੋਂ। ਤੇ ਫੇਰ ਅਕਬਰ ਕਹਿੰਦਾ ਨਾ ਤਾਨਸੈਨ ਨੂੰ, ਕਹਿੰਦਾ, ਤਾਨਸੈਨ, ਬਹੁਤ ਸੋਹਣਾ ਗਾਉਂਦਾ ਤੇਰਾ ਉਸਤਾਦ, ਤੇਰਾ ਉਸਤਾਦ ਬਹੁਤ ਸੋਹਣਾ ਗਾਉਂਦਾ ਹੈ। ਤੇ ਜਿਹੜੀ ਗੱਲ ਤਾਨਸੈਨ ਨੇ ਕਹੀ ਨਾ, ਉਹ ਗੱਲ ਬੜੀ ਬਰੀਕੀ ਵਾਲੀ ਸੀ। ਕਹਿੰਦਾ, ਅਕਬਰ ਬਾਦਸ਼ਾਹ, ਇਹਦੇ ਪਿੱਛੇ ਇੱਕ ਬਹੁਤ ਵੱਡਾ ਰਾਜ਼ ਹੈ, ਇਹਦੇ ਪਿੱਛੇ ਇੱਕ ਬਹੁਤ ਵੱਡਾ ਰਾਜ਼ ਹੈ। ਤੂੰ ਕਹਿੰਦਾ ਹੈ ਕਿ ਹਰੀਦਾਸ ਬਹੁਤ ਸੋਹਣਾ ਗਾਉਂਦਾ ਹੈ, ਇਹਦੇ ਪਿੱਛੇ ਰਾਜ਼ ਇਹ ਹੈ, ਤੂੰ ਮੈਨੂੰ ਕਹਿੰਦਾ ਗਾਉਣਾ ਤੇ ਤੂੰ ਵੀ ਵਧੀਆ, ਪਰ ਆਨੰਦ ਤੇਰੇ ਤੋਂ ਘੱਟ ਆਉਂਦਾ, ਉਹਦੇ ਤੋਂ ਆਨੰਦ ਜ਼ਿਆਦਾ ਆਉਂਦਾ ਹੈ। ਉਹਨੇ ਪਤਾ ਕੀ ਆਖਿਆ? ਤਾਨਸੈਨ ਕਹਿੰਦਾ ਹੈ, akbarbadshah, ਜਦੋਂ ਮੈਂ ਗਾਉਣਾ ਨਾ, ਮੈਂ ਤੈਨੂੰ ਸਨਮੁਖ ਰੱਖ ਕੇ ਗਾਉਣਾ। ਮੇਰੇ ਸਾਹਮਣੇ ਬਾਦਸ਼ਾਹ ਹੁੰਦਾ, ਮੈਂ ਇਸ ਕਰਕੇ ਗਾਉਣਾ। ਮੈਨੂੰ ਤਾਂ ਵੀ ਮੈਂ ਚੰਗਾ ਗਾਊਂ ਤੇ ਬਾਦਸ਼ਾਹ ਮੈਨੂੰ ਕੁਝ ਨਵਾਜੂਗਾ। ਮੈਨੂੰ ਕਈ ਵਾਰੀ ਖੌਫ ਵੀ ਹੁੰਦਾ ਵੀ ਆਹ ਮੈਂ ਸ਼ਬਦ ਕਿਤੇ ਬੋਲ ਦਿੱਤਾ ਤੇ ਹੋ ਸਕਦਾ ਬਾਦਸ਼ਾਹ ਗੁੱਸੇ ਨਾ ਹੋ ਜਾਵੇ, ਆਹ ਸ਼ਬਦ ਬੋਲਾਂਗਾ ਤੇ ਬਾਦਸ਼ਾਹ ਖੁਸ਼ ਹੋ ਜਾਵੇਗਾ। ਉਹ ਭਲਿਆ ਯਕੀਨ ਕਰਕੇ ਜਾਣ, ਭਲਾ ਤੂੰ ਵਕਤ ਦਾ ਬਾਦਸ਼ਾਹ ਹੈ, ਪਰ ਸੱਚ ਕਰਕੇ ਜਾਣ, ਜਦੋਂ ਹਰੀਦਾਸ ਗਾਉਂਦਾ ਹੈ ਉਹ ਕਿਸੇ ਦਾ ਖੌਫ ਰੱਖ ਕੇ ਨਹੀਂ ਗਾਉਂਦਾਗਾ, ਕਿਸੇ ਨੂੰ ਸਨਮੁਖ ਰੱਖ ਕੇ ਨਹੀਂ ਗਾਉਂਦਾਗਾ। ਜਦੋਂ ਹਰੀਦਾਸ ਗਾਉਂਦਾ ਹੈ ਉਹ ਕਿਸੇ ਦਾ ਡਰ ਰੱਖ ਕੇ ਨਹੀਂ ਗਾਉਂਦਾਗਾ, ਕਿਸੇ ਦਾ ਭੈ ਰੱਖ ਕੇ ਨਹੀਂ ਗਾਉਂਦਾਗਾ। ਉਹ ਇਹ ਨਹੀਂ ਸਮਝਦਾ ਕਿ ਮੈਨੂੰ ਚਾਰ ਛਿੱਲੜ ਹੋਣਗੇ ਕਿ ਨਹੀਂ ਹੋਣਗੇ, ਮੇਰਾ ਮਾਣ ਹੋਏਗਾ ਕਿ ਨਹੀਂ ਹੋਏਗਾ, ਮੇਰਾ ਸਨਮਾਨ ਹੋਵੇਗਾ ਕਿ ਨਹੀਂ ਹੋਏਗਾ। ਉਹ ਬਸ ਡਰ ਤੋਂ ਰਹਿਤ ਗਾਉਂਦਾ ਹੈ, ਉਹ ਲਾਲਚ ਤੋਂ ਰਹਿਤ ਗਾਉਂਦਾ ਹੈ, ਉਹ ਖੌਫ ਤੋਂ ਰਹਿਤ ਗਾਉਂਦਾ ਹੈ। ਇਸ ਕਰਕੇ ਉਹ ਸੋਹਣਾ ਗਾਉਂਦਾ ਹੈ। ਗੱਲ ਭਲਾ ਹਰੀਦਾਸ ਤੇ ਤਾਨਸੈਨ ਦੀ ਤੇ ਅਕਬਰ ਦੀ ਹੈ, ਪਰ ਗੱਲ ਮੈਂ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਰਨ ਲੱਗਿਆ ਵਾਂ। ਜਦੋਂ ਅਸੀਂ ਇਸ ਦਰ ਤੇ ਆ ਕੇ ਰਸਨਾ ਗੁਣ ਗੋਪਾਲ ਨਿਤ ਗਾਇਨ, ਜਦੋਂ ਗੁਰੂ ਦੇ ਦਰ ਤੇ ਆ ਕੇ ਗੁਰੂ ਨੂੰ ਸਨਮੁਖ ਹੋ ਕੇ ਗਾਇਆ ਨਾ, ਐਵੇਂ ਥੋੜਾ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਨੇ, ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ, ਹੋਵੈ ਤਾਂ ਸਨਮੁਖ ਸਿੱਖ ਕੋਈ ਜੀਉ ਰਹੇ ਗੁਰ ਨਾਲੇ, ਗੁਰ ਕੇ ਚਰਨ ਹਿਰਦੈ ਧਿਆਏ ਅੰਤਰ ਆਤਮੇ ਸਮਾਲੇ। ਇਹੀ ਗੱਲ ਅੱਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਰਸਨਾ ਗੁਣ ਗੋਪਾਲ ਨਿਤ ਗਾਇਨ। ਬੰਦਿਆ ਗੁਰੂ ਨੂੰ ਸਨਮੁਖ ਹੋ ਕੇ ਗਾ ਕੇ ਵੇਖੀਂ। ਸੋ ਗਰੀਬ ਨਵਾਜ।